ਅੱਜ ਇੱਥੇ ਜਗਰੂਪ ਸਿੰਘ ਪਹੁੰਚਿਆ, ਸਨ of Kartar Singh, ਮਜ਼ਦੂਰ ਦਾ ਪੁੱਤ ਆ, ਖੁਦ ਵੀ ਮਜ਼ਦੂਰ ਆ। ਬਾਪ ਨੇ ਵੀ ਸਾਰੀ ਉਮਰ ਮਜ਼ਦੂਰੀ ਕੀਤੀ ਜ਼ਿਮੀਂਦਾਰਾਂ ਨਾਲ। ਅੱਜ ਜਗਰੂਪ ਸਿੰਘ ਚਾਰ ਸਾਲਾਂ ਤੋਂ ਪਿੰਡ ਦੀ ਧਰਮਸ਼ਾਲਾ 'ਚ ਰਹਿ ਰਿਹਾ, ਪਿੰਡ ਭੁੱਲਰਹੇੜੀ 'ਚ। ਇਹਦੇ ਛਾਤੀ ਦੇ ਵਿੱਚ ਬ੍ਰੈਸਟ ਦੇ ਉੱਤੇ ਇੱਕ ਛੋਟੀ ਜਿਹੀ ਗੱਠ ਬਣੀ, ਉਹ ਐਡੀ ਵੱਡੀ ਹੋ ਗਈ ਤੇ ਫਟ ਗਈ। ਉਹ ਸਮੇਂ ਦੇ ਨਾਲ ਸਮੱਸਿਆ ਵੱਧਦੀ ਗਈ, ਜ਼ਖਮ ਵੱਡਾ ਹੁੰਦਾ ਗਿਆ, ਕੀੜੇ ਪੈ ਗਏ। ਧਰਮਸ਼ਾਲਾ ਦੇ ਵਿੱਚ ਪਿਆ ਜਗਰੂਪ ਸਿੰਘ ਆਪਣੀ ਜ਼ਿੰਦਗੀ ਤੇ ਮੌਤ ਦੇ ਫਾਸਲੇ ਨੂੰ ਘਟਾ ਰਿਹਾ ਸੀ ਦਿਨ ਬ ਦਿਨ। ਜਗਰੂਪ ਦੀ ਛਾਤੀ ਦਾ ਕਰੀਬ ਚਾਰ ਪੰਜ ਇੰਚ ਹਿੱਸਾ ਬਿਲਕੁਲ ਖਤਮ ਹੋ ਗਿਆ, ਕੁਛ ਤਾਂ ਕੀੜੇ ਖਾ ਗਏ। ਜਗਰੂਪ ਦਾ ਹੁਣੇ ਅਸੀਂ ਆਏ ਦਾ ਇੱਥੇ ਟੈਸਟ ਕੀਤਾ, ਬਲੱਡ ਇਹਦੇ ਵਿੱਚ ਸਿਰਫ ਸਵਾ ਦੋ ਗ੍ਰਾਮ ਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੋ ਅਸੀਂ ਪਿੰਡ ਭੁੱਲਰਹੇੜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਤੋਂ ਬੋਲਦੇ ਹਾਂ ਤੇ ਇੱਥੇ ਇੱਕ ਲਾਵਾਰਸ ਮਰੀਜ਼ ਜੋ ਮਜਬੀਆਂ ਸਿੰਘਾਂ ਦੀ ਥਾਈ ਹੈ, ਧਰਮਸ਼ਾਲਾ ਇਸ ਦੇ ਵਿੱਚ ਪਿਆ ਹੈ। ਉਸ ਦੇ ਛਾਤੀ 'ਤੇ ਇੱਕ ਬੜੇ ਚਿਰਾਂ ਦਾ ਜ਼ਖਮ ਹੋਇਆ ਹੈ। ਉਹ ਇਹਦੇ ਛਾਤੀ 'ਤੇ ਇੱਕ ਫੋੜੇ ਦੀ ਤਰ੍ਹਾਂ ਫੁੰਸੀ ਹੋਈ ਸੀਗੀ, ਉਹ ਫੁੰਸੀ ਤੋਂ ਹੀ ਇਸ ਦਾ ਵਾਧਾ ਜ਼ਿਆਦਾ ਵੱਧ ਚੁੱਕਾ ਹੈ ਅਤੇ ਜ਼ਿਆਦਾ ਵਧਣ ਦੇ ਨਾਲ ਇਹ ਛਾਤੀ 'ਤੇ ਜਿਹੜਾ ਜ਼ਖਮ ਹੈ, ਇਹ ਤੁਹਾਨੂੰ ਇਹ ਪਹਿਲਾਂ ਇਹ ਤੋਂ ਦਵਾਈ ਦੂਟੀ ਵੀ ਮਤਲਬ ਦਿੰਦੇ ਰਹੇ ਇਹਨੂੰ, ਜਿੰਨੇ ਕੁ ਵਾਹ ਵਾਸਤਾ ਤੇ ਉਨੀ ਕੁ ਲਾਈ। ਇਹ ਲਾਵਾਰਸ ਕਰਕੇ ਇਹਨੂੰ ਕੋਈ ਸੰਭਾਲਣ ਵਾਲਾ ਨਹੀਂ ਹੈ, ਕਿਉਂ ਪੈਸਾ ਤਾਂ ਇਹ 'ਤੇ ਹਰੇਕ ਹੀ ਲਾ ਦੂਗਾ, ਪਰ ਜਿਹੜੀ ਸੰਭਾਲ ਹੈ ਉਹ ਨਹੀਂ ਹੋ ਰਹੀ। ਇਸ ਕਰਕੇ ਅਸੀਂ ਸੰਸਥਾ ਨੂੰ ਬੇਨਤੀ ਕਰਦੇ ਹਾਂ ਕਿ ਜੇ ਕੋਈ ਸੰਸਥਾ ਇਹਨੂੰ ਮਤਲਬ ਕਿ ਸਾਂਭਣ ਵਾਸਤੇ, ਇਹਦੇ ਇਲਾਜ ਵਾਸਤੇ ਇਹਨਾਂ ਨੂੰ ਲਿਜਾ ਸਕਦੀ ਹੈ ਤਾਂ ਕੋਲੇ ਬੰਦੇ ਦੀ ਜ਼ਰੂਰੀ ਲੋੜ ਹੈ। ਇਸ ਕਰਕੇ ਅਸੀਂ ਸੰਸਥਾ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਆ ਕੇ ਇਹਨੂੰ, ਕਿਸੇ ਸੰਸਥਾ ਆ ਕੇ ਇਹਨੂੰ ਲੈ ਜੇ, ਇਹਦਾ ਇਲਾਜ ਹੋ ਜੇ। ਉਹ ਠੀਕ ਹੈ, ਤੁਰਿਆ ਫਿਰਦਾ ਹੈ, ਰੋਟੀ ਟੁੱਕ ਖਾਂਦਾ ਹੈ।
ਜਗਰੂਪ ਸਿੰਘ ਜੀ, ਕੀ ਕੰਮ ਕਰਦੇ ਸੀ ਤੁਸੀਂ ਪਹਿਲਾਂ?
ਪਹਿਲਾਂ ਦਿਹਾੜੀ ਉਹ ਕਰਦੇ ਸੀ।
ਮਿਸਤਰੀ ਨਾਲ ਜਾਂ ਖੇਤੀਬਾੜੀ 'ਚ?
ਅਹ ਖੇਤੀਬਾੜੀ ਵੀ ਕਰ ਲੈਂਦੇ ਤੇ ਜੀ ਮਿਸਤਰੀ ਨਾਲ।
ਠੀਕ ਆ। ਕਿੰਨੇ ਜਵਾਕ ਆ ਤੁਹਾਡੇ?
ਜਵਾਕ ਤਾਂ ਕੋਈ ਹੈ ਨਹੀਂ।
ਵਿਆਹ ਹੋਇਆ ਨਹੀਂ?
ਵਿਆਹ ਤਾਂ ਕਰਵਾਇਆ ਸੀ।
ਬੱਚਾ?
ਬੱਚਾ ਨਹੀਂ ਹੈ।
ਠੀਕ ਹੈ। ਵਾਈਫ ਕਿੱਥੇ ਹੁਣ?
ਬਹੁਤ ਖਾਸਾ ਟਾਈਮ ਹੋ ਗਿਆ ਜੀ। ਤਲਾਕ ਹੋ
ਤਲਾਕ ਹੋ ਗਏ। ਭੈਣ ਭਰਾ ਕਿੰਨੇ ਹੋ?
ਭੈਣ ਭਰਾ ਜੀ ਦ- ਤਿੰਨ ਹੈ ਜੀ।
ਤਿੰਨ ਭੈਣਾਂ ਵਾ ਕਿ ਤਿੰਨ ਭਰਾ ਵਾ?
ਨਾ, ਇੱਕ ਭਰਾ
ਨੇ ਜੀ, ਇੱਕ ਭੈਣ।
ਓਕੇ, ਇੱਕ ਭੈਣ ਹੈ, ਦੋ ਭੈਣਾਂ ਤੇ ਇੱਕ ਭਰਾ।
ਨਹੀਂ, ਦੋ ਭਰਾ ਇੱਕ ਭੈਣ।
ਅੱਛਾ, ਦੋ ਭਰਾ ਤੇ ਇੱਕ ਭੈਣ।
ਹਾਂਜੀ।
ਠੀਕ ਆ। ਭੈਣ ਕਿੱਥੇ ਵਿਆਹੀ ਆ?
ਜਹਾਂਗੀਰ ਹੈ ਜੀ।
ਜਹਾਂਗੀਰ। ਭਰਾ?
ਭਰਾ ਜੀ ਇੱਕ ਤਾਂ ਹੈਗਾ ਆਪਣੇ ਜਨੌਦੇ ਜੀ।
ਹਾਂ, ਦੂਜਾ?
ਇੱਕ ਹੈਗਾ ਜੀ ਉਹ ਪੁਰਮੰਡੀ ਹੈ ਜੀ, ਪਟਿਆਲੇ ਦੇ ਲਵੇ ਆ ਜੀ ਪੁਰਮੰਡੀ ਮੰਡੀ।
ਉੱਥੇ ਆ।
ਹਾਂਜੀ।
ਤੇ ਤੁਸੀਂ ਕਿਹੜੇ ਪਿੰਡੋਂ ਆਏ ਹੋ ਹੁਣ?
ਅਸੀਂ ਭੁੱਲਰਹੇੜੀ ਤੋਂ ਜੀ।
ਭੁੱਲਰਹੇੜੀ। ਤੁਹਾਡਾ ਜੱਦੀ ਪਿੰਡ ਇਹੀ ਹੈ ਭੁੱਲਰਹੇੜੀ?
ਹਾਂਜੀ।
ਇੱਥੇ ਜੰਮੇ ਪਲੇ ਹੋ?
ਹਾਂਜੀ।
ਮਾਂ ਬਾਪ?
ਮਾਂ ਬਾਪ ਤਾਂ ਗੁਜ਼ਰ ਗਏ ਜੀ।
ਗੁਜ਼ਰ ਗਏ ਸੀਗੇ।
ਠੀਕ ਹੈ ਬਾਈ, ਤੇਰਾ ਘਰ-ਬਾਰ ਆਪਦਾ?
ਘਰ ਬਾਰ ਪਤਾ ਕੀ ਹੈ ਜੀ, ਪਹਿਲਾਂ ਟਰੱਕ 'ਤੇ ਚੜ੍ਹ ਗਈ, ਗੱਡੀ 'ਤੇ ਜੀ, ਬਹੁਤ ਉਦੋਂ ਵੇਚ ਗਏ, ਵੇਚ।
ਹੂੰ ਨਸ਼ੇ ਨੁਸ਼ੇ ਕਰਨ ਲੱਗ ਗਿਆ, ਯਾਨੀ ਕਿ ਸ਼ਰਾਬ ਸ਼ਰੂ ਜ਼ਿਆਦਾ ਪੀਣ ਲੱਗ ਗਿਆ।
ਹਾਂਜੀ ਹਾਂ, ਚਲੋ ਫਿਰ ਗੱਡੀਆਂ ਗੁੱਡੀਆਂ 'ਤੇ।
ਠੀਕ ਆ ਬਾਈ, ਚਲੋ ਤੇਰਾ ਧੰਨਵਾਦ ਇਹਨਾਂ ਦਾ ਕਰ, ਤੇਰੇ ਪਿੰਡ ਦਿਆਂ ਦਾ ਭਾਈ, ਹਨਾ। ਅੱਜ ਕੱਲ੍ਹ ਬਾਈ ਸਾਡੇ ਕੋਲੇ ਬਹੁਤ ਸਾਰੇ ਲੋਕ ਆਉਂਦੇ ਆ, ਵੀਡੀਓ ਆਉਂਦੀਆਂ, ਕੋਈ ਪਿੰਡ ਦਾ ਵੀ ਨਹੀਂ ਤੁਰਦਾ ਬਾਈ ਨਾਲ, ਹਨਾ।
ਹਾਂਜੀ
ਤੇਰੀ ਖਾਤਰ ਇਹਨਾਂ ਨੇ ਹਾਰਾ ਨਾਰਾ ਮਾਰਿਆ, ਸਾਡੇ ਕੋਲੇ ਵੀ ਆ ਕੇ ਗਏ, ਅੱਜ ਤੈਨੂੰ ਲੈ ਕੇ ਵੀ ਆਏ, ਉੱਥੇ ਧਰਮਸ਼ਾਲਾ 'ਚ ਜਗ੍ਹਾ ਵੀ ਦਿੱਤੀ, ਰੋਟੀ ਪਾਣੀ ਵੀ ਦਿੰਦੇ ਰਹੇ।
ਹਾਂਜੀ
ਚਲੋ ਦੁੱਖ ਸੁੱਖ ਤਾਂ ਬਾਈ ਕਰਮਾਂ ਦਾ, ਬੰਦੇ ਦੀ ਕਮਾਈ ਤਾਂ ਅਸਲ ਇਹੀ ਆ ਵੀ ਉਹਦੇ ਨਾਲ ਚਾਰ ਬੰਦੇ ਤੁਰਨ।
ਹਾਂਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਿੰਡ ਭੁੱਲਰਹੇੜੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਮਲੇਰਕੋਟਲਾ ਕਿ ਸੰਗਰੂਰ?
ਨਹੀਂ, ਸੰਗਰੂਰ, ਸੰਗਰੂਰ, ਸੰਗਰੂਰ 'ਚ ਪੈ ਗਿਆ ਜੀ।
ਸੰਗਰੂਰ ਚ ਪੈਂਦਾ। ਅੱਜ ਇੱਥੇ ਜਗਰੂਪ ਸਿੰਘ ਪਹੁੰਚਿਆ, ਸਨ ਆਫ ਕਰਤਾਰ ਸਿੰਘ, ਮਜ਼ਦੂਰ ਦਾ ਪੁੱਤ ਆ, ਖੁਦ ਵੀ ਮਜ਼ਦੂਰ ਆ। ਬਾਪ ਨੇ ਵੀ ਸਾਰੀ ਉਮਰ ਮਜ਼ਦੂਰੀ ਕੀਤੀ ਜ਼ਿਮੀਂਦਾਰਾਂ ਨਾਲ, ਪੁੱਤ ਨੇ ਵੀ ਸਾਰੀ ਉਮਰ ਮਜ਼ਦੂਰੀ ਕੀਤੀ ਹੈ। ਵਿਆਹ ਵੀ ਹੋਇਆ ਸੀ ਪਰ ਘਰ ਨਹੀਂ ਵਸਿਆ, ਸਮੇਂ ਨਾਲ ਤਲਾਕ ਹੋ ਗਿਆ। ਦੋ ਭਰਾ ਹੋਰ ਆ, ਵਿਆਹੇ ਵਰੇ ਆ ਆਪੋ ਆਪਣੇ ਰੰਗਾਂ ਦੇ ਵਿੱਚ। ਇੱਕ ਭੈਣ ਆ, ਉਹ ਵੀ ਆਪਣੇ ਘਰ ਖੁਸ਼ ਆ। ਪਰ ਜਗਰੂਪ ਸਿੰਘ ਟਰੱਕਾਂ ਤੇ ਪਹਿਲਾਂ ਡਰਾਈਵਰੀ ਕਰੇ ਕੁਛ ਸਮਾਂ, ਟਰੱਕਾਂ ਤੇ ਚੜ੍ਹ ਗਿਆ ਸੀ। ਬਸ ਟਰੱਕਾਂ ਤੋਂ ਆ ਕੇ ਘਰ ਵੀ ਵਿਕ ਗਿਆ, ਆਪਦੀਆਂ ਕੁਛ ਪੁੱਠੀਆਂ ਵਹਿਬਤਾਂ ਸੀ ਜਿਹੜੀਆਂ, ਉਹਦੇ ਵਿੱਚ ਸਭ ਕੁਝ ਬਰਬਾਦ ਕਰ ਲਿਆ। ਅੱਜ ਜਗਰੂਪ ਸਿੰਘ ਚਾਰ ਸਾਲਾਂ ਤੋਂ ਪਿੰਡ ਦੀ ਧਰਮਸ਼ਾਲਾ 'ਚ ਰਹਿ ਰਿਹਾ, ਪਿੰਡ ਭੁੱਲਰਹੇੜੀ 'ਚ, ਚਾਰ ਤੋਂ ਵੀ ਵੱਧ। ਇੰਨੇ ਕੁ ਸਮੇਂ 'ਚ ਇਹਦੇ ਛਾਤੀ ਦੇ ਵਿੱਚ ਬ੍ਰੈਸਟ ਦੇ ਉੱਤੇ ਇੱਕ ਛੋਟੀ ਜਿਹੀ ਗੱਠ ਬਣੀ। ਗੱਲ ਸਿੱਖਣ ਵਾਲੀ ਵੀ ਹੈ, ਸਮਝਣ ਵਾਲੀ ਵੀ ਹੈ ਤੇ ਸੋਚਣ ਵਾਲੀ ਵੀ ਹੈ। ਛੋਟੀ ਜਿਹੀ ਗੱਠ ਬਣੀ, ਉਹ ਗੱਠ ਥੋੜ੍ਹਾ ਥੋੜ੍ਹਾ ਵਧਣ ਲੱਗ ਗਈ, ਥੋੜ੍ਹਾ ਥੋੜ੍ਹਾ ਪੇਨ ਕਰਨ ਲੱਗ ਗਈ। ਮਜ਼ਦੂਰ ਸੀ, ਆਪਦਾ ਅਮਲ ਕਰ ਲੈਂਦਾ ਸੀ, ਖਾ ਲੈਂਦਾ ਸੀ, ਮਾੜਾ ਮੋਟਾ ਤੁਰਿਆ ਫਿਰਦਾ ਸੀ, ਕੰਮ ਕਰਦਾ, ਦਿਹਾੜੀ ਕਰਦਾ, ਰੋਟੀ ਪਾਣੀ ਖਾ ਲੈਂਦਾ, ਆਪਦਾ ਖਾਧਾ ਪੀਤਾ ਲਾਹੇ ਦਾ। ਸਮਾਂ ਚੱਲੀ ਗਿਆ, ਸਮੇਂ ਦੇ ਨਾਲ ਕਰੋਨਾ ਤੋਂ ਲੈ ਕੇ ਵੀਹ ਸੌ ਵੀਹ ਤੋਂ ਸਮਾਂ ਆ ਗਿਆ ਵੀਹ ਸੌ ਚੌਵੀ ਦੇ ਜਨਵਰੀ ਫਰਵਰੀ ਦਾ। ਜਨਵਰੀ ਫਰਵਰੀ ਚ ਆ ਕੇ ਜਗਰੂਪ ਸਿੰਘ ਦੀ ਉਹ ਗੱਠ ਸੀ ਜਿਹੜੀ, ਉਹ ਐਡੀ ਵੱਡੀ ਹੋ ਗਈ ਤੇ ਫਟ ਗਈ। ਉਹ ਕਿਸੇ ਦੇ ਵਿਆਹ ਤੇ ਬਾਈ ਕਹਿੰਦਾ ਮੈਂ ਕੰਮ ਕਰਾਉਂਦਾ ਸੀ, ਉਹ ਫਟੀ ਤੇ ਖੂਨੋਂ ਖੂਨ ਹੋ ਗਿਆ ਸਾਰਾ। ਜਦੋਂ ਉਹ ਖੁੱਲ੍ਹ ਗਿਆ ਜ਼ਖਮ ਤਾਂ ਜਗਰੂਪ ਸਿੰਘ ਪਿੰਡ ਦੀ ਧਰਮਸ਼ਾਲਾ 'ਚ ਰਹਿੰਦਾ ਸੀ ਤੇ ਉਹਦੇ ਰਿਸ਼ਤੇਦਾਰ ਕੌਣ ਸੀ? ਉਹ ਪਿੰਡ ਦੇ ਲੋਕ ਜਿਹੜੇ ਧਰਮਸ਼ਾਲਾ ਜਾ ਕੇ ਬਹਿੰਦੇ ਉੱਠਦੇ ਸੀ। ਸਮੇਂ ਦੇ ਨਾਲ ਸਮੱਸਿਆ ਵੱਧਦੀ ਗਈ, ਜ਼ਖਮ ਵੱਡਾ ਹੁੰਦਾ ਗਿਆ, ਅਖੀਰ ਕੇਅਰ ਵੀ ਨਹੀਂ ਹੋਈ ਪੂਰੀ, ਕੇਅਰ ਕਰਨ ਵਾਲਾ ਵੀ ਕੋਈ ਨਹੀਂ ਸੀ, ਕੀੜੇ ਪੈ ਗਏ।
ਜਦ ਕੀੜੇ ਪੈ ਗਏ ਤਾਂ ਪਿੰਡ ਦੇ ਵਿੱਚ ਸਾਰੇ ਗੱਲ ਉੱਡੀ, ਪਤਾ ਲੱਗਿਆ ਪਿੰਡ ਦੇ ਮੋਹਤਬਾਰ ਵੀਰ ਇਕੱਠੇ ਹੋਏ। ਇਹਨਾਂ ਨੇ ਉਪਰਾਲਾ ਕੀਤਾ, ਪਿੰਡੋਂ ਸੰਗਤ ਦੇ ਸਹਿਯੋਗ ਨਾਲ ਚਾਰ ਦੋਸਤਾਂ ਮਿੱਤਰਾਂ ਨਾਲ ਰਲ ਕੇ ਸਿਵਲ ਹਸਪਤਾਲ ਸੰਗਰੂਰ ਲੈ ਗਏ ਜਗਰੂਪ ਸਿੰਘ ਨੂੰ। ਸਿਵਲ ਹਸਪਤਾਲ ਸੰਗਰੂਰ ਦੇ ਵਿੱਚ ਡਾਕਟਰਾਂ ਨੇ ਪੱਟੀ ਕੀਤੀ, ਜ਼ਖਮ ਸਾਫ਼ ਕਰਤਾ, ਕੀੜੇ ਕੱਢਤੇ। ਦੋ ਦਿਨ ਉੱਥੇ ਰੱਖਿਆ ਵੀ, ਉਸ ਤੋਂ ਬਾਅਦ ਸਮਾਨ ਦੇ ਕੇ, ਪੱਟੀਆਂ ਦਾ ਕੁਝ ਦਵਾਈ ਦੇ ਕੇ ਪਿੰਡ ਵਾਪਸ ਭੇਜਤਾ। ਪੱਟੀਆਂ ਦਾ ਸਮਾਨ ਦੇਤਾ ਤੇ ਕੁਝ ਇੰਜੈਕਸ਼ਨ ਦੇਤੇ। ਧੰਨਵਾਦ ਪਿੰਡ ਦੀ ਉਹ ਭੈਣ ਡਾਕਟਰ ਆ ਜਿਹੜੀ ਆਰ ਐਮ ਪੀ ਡਾਕਟਰ ਆ, ਉਹ ਭੈਣ ਨੇ ਜਗਰੂਪ ਸਿੰਘ ਤੇ ਪੱਟੀ ਕਰਨੀ ਸ਼ੁਰੂ ਕਰਤੀ, ਜਿਹਦੇ ਨਾਲ ਜਿੰਨਾ ਗੰਦਮੰਦ ਸੀ ਅੰਦਰੋਂ ਸਾਰਾ ਨਿਕਲ ਗਿਆ, ਸਮੈਲ ਆਉਂਦੀ ਸੀ, ਕੀੜੇ ਸੀ, ਸਾਫ਼ ਹੋ ਗਿਆ। ਪਰ ਧਰਮਸ਼ਾਲਾ ਦੇ ਵਿੱਚ ਪਿਆ ਜਗਰੂਪ ਸਿੰਘ ਸੇਫ ਨਹੀਂ ਸੀ। ਧਰਮਸ਼ਾਲਾ ਦੇ ਵਿੱਚ ਪਿਆ ਜਗਰੂਪ ਸਿੰਘ ਆਪਣੀ ਜ਼ਿੰਦਗੀ ਤੇ ਮੌਤ ਦੇ ਫਾਸਲੇ ਨੂੰ ਘਟਾ ਰਿਹਾ ਸੀ ਦਿਨ ਬ ਦਿਨ। ਫਿਰ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਡੇ ਨਾਲ ਸੰਪਰਕ ਕੀਤਾ। ਤੇ ਫਿਰ ਅਸੀਂ ਵੀਰੇ ਉਹਨਾਂ ਨੂੰ ਕਿਹਾ ਵੀ ਵੀਰੇ ਸਾਤੋਂ ਪਤਾ ਨਹੀਂ ਕਿੰਨੇ ਦਿਨ ਨਾ ਹੋਵੇ, ਤੁਸੀਂ ਲੈ ਆਓ ਬਾਈ ਨੂੰ, ਜੋ ਅਸੀਂ ਕਰ ਸਕਾਂਗੇ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਸਾਡਾ ਭਰਾ ਵਾ, ਸਾਡਾ ਪੇਂਡੂ ਆ ਬਾਈ, ਸਾਡਾ ਸਮਾਜ ਦਾ ਹਿੱਸਾ ਵਾ ਬਾਈ ਜਗਰੂਪ। ਤੇ ਬਾਈ ਹੁਣੀ ਅੱਜ ਲੈ ਕੇ ਜਗਰੂਪ ਨੂੰ supneya da ghar ਪਹੁੰਚੇ ਆ। ਜਗਰੂਪ ਦੀ ਛਾਤੀ ਦਾ ਕਰੀਬ ਚਾਰ ਪੰਜ ਇੰਚ ਹਿੱਸਾ ਬਿਲਕੁਲ ਖਤਮ ਹੋ ਗਿਆ। ਕੁਛ ਤਾਂ ਕੀੜੇ ਖਾ ਗਏ, ਕੁਛ ਜ਼ਖਮ ਹੀ ਇਸ ਤਰ੍ਹਾਂ ਦਾ ਵਾ, ਸਾਰਾ ਗਲ ਗਿਆ ਉਹਨਾਂ ਹਿੱਸਾ। ਕੱਲ੍ਹ ਨੂੰ ਵੀਰੇ ਦਾ ਇਲਾਜ ਸ਼ੁਰੂ ਹੋਊਗਾ, ਟੈਸਟ ਕਰਵਾਵਾਂਗੇ, ਟੈਸਟ ਦੇ ਵਿੱਚ ਪਤਾ ਲੱਗੂਗਾ ਵੀ ਇਹ ਕਾਰਨ ਕੀ ਆ, ਕਿਉਂ ਬਣਿਆ ਇਹ ਜ਼ਖਮ, ਉਹ ਗੱਠ ਕਿਸ ਚੀਜ਼ ਦੀ ਸੀ। ਅਰਦਾਸ ਕਰਿਓ, ਜਨ ਕੀ ਅਰਦਾਸ ਬਿਰਥੀ ਨਾ ਜਾਏ। ਜਗਰੂਪ ਸਿੰਘ ਮਜ਼ਦੂਰ ਬੰਦਾ, ਆਪਣਾ ਜਿਹੜਾ ਜੀਵਨ ਆ ਉਹ ਤੰਦਰੁਸਤੀ ਭਰਿਆ ਬਤੀਤ ਕਰੇ। ਅਰਦਾਸ ਕਰਿਓ ਸੂਲੀ ਤੋਂ ਸੂਲ ਬਣ ਜਾਵੇ, ਜਗਦੀਪ ਦੀ ਇਸ ਰਸੌਲੀ ਤੋਂ, ਇਸ ਟਿਊਮਰ ਤੋਂ ਇੱਕ ਨਿੱਕਾ ਜਿਹਾ ਫੋੜਾ ਬਣ ਕੇ ਸੁੱਕ ਜਾਵੇ। ਅਰਦਾਸ ਕਰਿਓ ਇਹਨਾਂ ਵੀਰਾਂ ਦਾ ਕੀਤਾ ਉਪਰਾਲਾ ਸਫਲ ਹੋਵੇ। ਅਰਦਾਸ ਕਰਿਓ ਜਗਰੂਪ ਸਿੰਘ ਦੇ ਉਹਨਾਂ ਭੈਣਾਂ ਭਰਾਵਾਂ ਵਾਸਤੇ ਵੀ, ਮਹਾਰਾਜ ਉਹਨਾਂ ਨੂੰ ਸਮੱਤ ਬਖਸ਼ੇ, ਉਹ ਆ ਕੇ ਜਗਰੂਪ ਦੇ ਨਾਲ ਖੜਨ। ਇਸ ਟਾਈਮ ਲੋੜ ਆ ਉਸ ਹੱਥ ਦੀ ਜਿਹੜਾ ਇਸ ਟਾਈਮ ਜਗਰੂਪ ਦੇ ਮੋਢੇ ਤੇ ਆਵੇ, ਭਾਈ ਤੇਰੇ ਨਾਲ ਖੜੇ ਆ, ਕੋਈ ਗੱਲ ਨਹੀਂ, ਅਸੀਂ ਨਹੀਂ ਕੁਛ ਕਰਨ ਜੋਗੇ ਸੀ, ਇੰਨੇ ਯੋਗ ਤਾਂ ਨਹੀਂ ਤੇਰਾ ਇਲਾਜ ਕਰਾਈਏ, ਪਰ ਭਰਾਵਾ ਤੇਰੇ ਨਾਲ ਆ ਅਸੀਂ। ਇਹ ਹੌਸਲਾ ਜਿਉਣ ਦੀ ਸ਼ਕਤੀ ਦਿੰਦਾ, ਇਹ ਹੌਸਲਾ ਤਕੜੇ ਹੋਣ ਦੀ ਤਾਕਤ ਦਿੰਦਾ। ਤੇ ਮਹਾਰਾਜ ਅੱਗੇ ਅਰਦਾਸ ਕਰਿਓ ਜਗਰੂਪ ਸਾਡੇ supneya da ghar ਦਾ ਮੈਂਬਰ ਬਣ ਕੇ ਤੰਦਰੁਸਤ ਤੇ ਇੱਕ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ। ਇਸ ਤਰ੍ਹਾਂ ਦੇ ਬਹੁਤ ਸਾਰੇ ਜਗਰੂਪ ਨੇ ਜਿਹੜੇ ਸਾਡੇ ਪਿੰਡਾਂ 'ਚ ਹੀ, ਸਾਡੇ ਗਲੀ ਮੁਹੱਲਿਆਂ 'ਚ ਹੀ, ਸਾਡੇ ਧਰਮਸ਼ਾਲਾ ਦੇ ਵਿੱਚ, ਜੰਜ ਘਰਾਂ ਦੇ ਵਿੱਚ, ਬੱਸ ਅੱਡਿਆਂ ਦੇ ਵਿੱਚ ਕਈ ਵਾਰ ਇਦਾਂ ਦੇ ਹਾਲਾਤਾਂ 'ਚ ਹੁੰਦੇ ਨੇ ਜਿੱਦਾਂ ਦੇ ਜਗਰੂਪ। ਅਸੀਂ ਉਹਨਾਂ ਦੀਆਂ ਕਮੀਆਂ ਦੇਖੀ ਜਾਂਦੇ ਹਾਂ, ਅਸੀਂ ਉਹਨਾਂ ਦੀਆਂ ਗਲਤੀਆਂ ਨੋਟ ਕਰੀ ਜਾਂਦੇ ਹਾਂ ਵੀ ਇਹ ਤਾਂ ਸ਼ਰਾਬ ਪੀਂਦਾ ਸੀ ਜੀ, ਇਹ ਤਾਂ ਗੋਲੀਆਂ ਖਾਂਦਾ ਸੀ। ਕੌਣ ਆ ਭਰਾਵੋ ਅਸੀਂ? ਅਸੀਂ ਕੌਣ ਆ? ਅਸੀਂ ਮੱਸੇ ਰੰਗੜ ਦੇ ਵਾਰਸਾਂ ਕਿ ਭਾਈ ਕਨ੍ਹਈਏ ਦੇ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਅਸੀਂ ਕੌਣ ਆ ਜਸਟੀਫਿਕੇਸ਼ਨ ਦੇਣ ਵਾਲੇ? ਅਸੀਂ ਕੌਣ ਆ ਫੈਸਲਾ ਕਰਨ ਵਾਲੇ ਗਲਤ ਤੇ ਸਹੀ ਦਾ? ਉਹ ਕਰੇਗਾ ਨੀਲੀ ਛਤਰੀ ਵਾਲਾ ਫੈਸਲਾ। ਸਭ ਦੀਆਂ ਜਾਣਦਾ, ਸਾਡੀਆਂ ਵੀ ਤੇ ਜਗਰੂਪ ਦੀਆਂ ਵੀ ਤੇ ਜਗਰੂਪ ਜਗਰੂਪ ਵਰਗਿਆਂ ਦੀਆਂ ਵੀ। ਅਸੀਂ ਆਪਣਾ ਫਰਜ਼ ਨਿਭਾਈਏ ਜਿੱਦਾਂ ਇਹਨਾਂ ਵੀਰਾਂ ਨੇ ਨਿਭਾਇਆ। ਜਿੱਥੇ ਅੱਜ ਪਿੰਡ ਦਾ ਚੌਕੀਦਾਰ, ਪ੍ਰਧਾਨ, ਪੰਚਾਇਤ ਮੈਂਬਰ ਸਾਰੇ ਇੱਕ ਲਖਤ ਇਕੱਠੇ ਹੋ ਕੇ ਇੱਥੇ ਪਹੁੰਚੇ ਜਗਰੂਪ ਨੂੰ ਲੈ ਕੇ। ਤੇ ਜੇ ਇਹ ਵੀ ਜਗਰੂਪ ਦੀਆਂ ਕਮੀਆਂ ਨੂੰ ਲੱਭ ਲੈਂਦੇ ਤਾਂ ਜਗਰੂਪ ਨੂੰ ਇੱਕ ਮਿੰਟ ਵੀ ਜਗਰੂਪ ਦੇ ਕੋਲੇ ਨਾ ਖੜਦਾ ਕੋਈ। ਇਹ ਵੀ ਆਪਣੇ ਆਪ ਨੂੰ ਕਹਿ ਲੈਂਦੇ ਇਹਦੇ ਨਾਲ ਤਾਂ ਐਂ ਹੋਣਾ ਸੀ, ਇਹ ਤਾਂ ਹੈ ਹੀ ਇਹੋ ਜਿਹਾ ਸੀ, ਇਹਨੇ ਤਾਂ ਬੜੇ ਪਾਪ ਕੀਤੇ ਹੋਏ ਆ। ਸਾਡੇ ਪਿੰਡ 'ਚ ਤਾਂ ਬਿਨਾਂ ਗੱਲ ਤੋਂ ਹੀ ਗੱਲ ਬਣਾ ਲਈ ਜਾਂਦੀ ਅੱਜ ਕੱਲ੍ਹ। ਸਾਡੇ ਪਿੰਡਾਂ ਦੇ ਵਿੱਚ ਤਾਂ ਹਾਲਾਤ ਇਦਾਂ ਦੇ ਬਣ ਗਏ ਆ, ਅਸੀਂ ਮਦਦ ਕਰਨ ਦੀ ਬਜਾਏ ਬੰਦੇ ਦੀਆਂ ਕਮੀਆਂ ਲੱਭਣੀਆਂ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਅਸੀਂ ਖੁਦ ਨੂੰ ਸੱਚੇ ਕਰਨਾ ਹੁੰਦਾ ਵੀ ਤਾਂ ਨਹੀਂ ਮੈਂ ਮਦਦ ਕੀਤੀ ਇਹਦੀ, ਇਹ ਤਾਂ ਬੰਦਾ ਮਾੜਾ ਵਾ। ਧੰਨਵਾਦ ਇਹਨਾਂ ਵੀਰਾਂ ਦਾ ਜਿਹੜਾ ਤੁਸੀਂ ਬਾਈ ਇਹਦੀਆਂ ਕਮੀਆਂ ਨੂੰ ਨਾ ਦੇਖਦੇ ਹੋਏ ਇਹਦੀ ਤਕਲੀਫ ਨੂੰ ਦੇਖਿਆ। ਤੁਸੀਂ ਬਾਈ ਇਸ ਬੰਦੇ ਨੂੰ ਇਸ ਤੱਕ ਲੈ ਕੇ ਆਏ ਆ, ਅਸੀਂ ਵੀ ਕੋਸ਼ਿਸ਼ ਕਰਾਂਗੇ ਇਹ ਵੀਰ ਆਪਦੇ ਜੀਵਨ 'ਚ ਤੰਦਰੁਸਤ ਹੋਵੇ। ਦੇਖੋ, ਕਰਨ ਕਰਾਉਣ ਵਾਲਾ ਤਾਂ ਉੱਪਰ ਵਾਲਾ, ਸਾਡੀ ਔਕਾਤ ਨਹੀਂ ਵੀ ਅਸੀਂ ਇਹਦਾ ਇਲਾਜ ਕਰਾ ਸਕੀਏ, ਸਭ ਮਹਾਰਾਜ ਨੇ ਕਰਾਉਣਾ। ਪਰ ਬੈਸਟ ਜੋ ਹੋ ਸਕਦਾ ਚੰਗੇ ਹਸਪਤਾਲ, ਚੰਗੇ ਡਾਕਟਰ ਨੂੰ ਦਿਖਾ ਕੇ, ਚੈੱਕਅਪ ਕਰਾ ਕੇ, ਜੋ ਜਗਰੂਪ ਸਿੰਘ ਕਰਾ ਸਕੇ, ਅਸੀਂ ਤੇਰੇ ਨਾਲ ਆ ਭਰਾਵਾ। ਹੌਸਲਾ ਰੱਖੀ ਬਸ, ਗੁਰੂ ਘਰ ਅੰਦਰ ਆਪਣੇ ਮਹਾਰਾਜ ਤੇ ਭਰੋਸਾ ਰੱਖੀ ਸੱਚੇ ਪਾਤਸ਼ਾਹ।
ਹਾਂਜੀ। ਠੀਕ ਹੈ ਜੀ।
ਹੁਣ ਦਾੜੀ ਕੇਸ ਨਹੀਂ ਕਟਾਉਣਾ, ਹੁਣ ਆਪਾਂ ਦਸਤਾਰ ਬੰਨਿਆ ਕਰਨੀ ਆ।
ਨਾ ਨਹੀਂ ਹਾਂ। ਠੀਕ ਹੈ ਜੀ।
ਇੱਥੇ ਗੁਰੂ ਦੇ ਚਰਨੀ ਲੱਗ ਜਾ, ਮਹਾਰਾਜ ਅੱਗੇ ਅਰਦਾਸ ਕਰ, ਠੀਕ ਉਹਨੇ ਕਰਨਾ, ਨਾ ਮੈਂ ਨਾ ਤੂੰ ਨਾ ਉਹਨੇ ਨਾ ਇਹਨੇ, waheguru ਨੇ ਕਰਨਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਕੋਈ ਗੱਲ ਨਹੀਂ, ਮਹਾਰਾਜ ਚੜ੍ਹਦੀ ਕਲਾ ਬਖਸ਼ਣ।
ਠੀਕ ਹੈ ਜੀ। ਲਗਾ ਦੋ ਇੱਕ ਫੋਟੋ ਵਿੱਚ।
ਕਰਿਓ ਜਗਰੂਪ ਵਾਸਤੇ ਅਰਦਾਸ, ਦਿਓ ਕੋਈ ਅਸੀਸ, ਦਿਓ ਕੋਈ ਦੁਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਹੋਰ ਜਾਣਕਾਰੀ 'ਚ ਵਾਧਾ ਕਰਨਾ ਸੀ, ਜਗਰੂਪ ਦਾ ਹੁਣੇ ਅਸੀਂ ਆਏ ਦਾ ਇੱਥੇ ਟੈਸਟ ਕੀਤਾ, ਬਲੱਡ ਇਹਦੇ ਵਿੱਚ ਸਿਰਫ ਸਵਾ ਦੋ ਗ੍ਰਾਮ ਆ, ਸਵਾ ਦੋ ਗ੍ਰਾਮ ਖੂਨ ਆ ਸਿਰਫ ਹੀ, ਜਿਹੜਾ ਕਿ ਬੰਦੇ 'ਚ ਘੱਟ ਤੋਂ ਘੱਟ ਸੱਤ ਅੱਠ ਗ੍ਰਾਮ ਹੋਣਾ ਚਾਹੀਦਾ। ਵੈਸੇ ਤਾਂ ਗਿਆਰਾਂ ਬਾਰਾਂ ਗ੍ਰਾਮ ਹੋਣਾ ਚਾਹੀਦਾ ਬਲੱਡ ਇਨਸਾਨ ਦੇ ਅੰਦਰ, ਤੇ ਬਾਈ ਦੇ ਵਿੱਚ ਸਿਰਫ ਸਵਾ ਦੋ ਗ੍ਰਾਮ ਖੂਨ ਆ, ਕਿਉਂਕਿ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ ਪਿਛਲੇ ਕਈ ਮਹੀਨਿਆਂ ਤੋਂ, ਸੱਤ ਅੱਠ ਮਹੀਨਿਆਂ ਤੋਂ ਜ਼ਖਮ ਓਪਨ ਆ। ਜਦੋਂ ਜਿਵੇਂ ਵੀਰ ਦੱਸਦਾ ਕੌਲਿਆਂ ਦੇ ਕੌਲੇ ਖੂਨ ਦੇ ਡੁੱਲ ਜਾਂਦੇ ਆ ਜਦੋਂ ਚੱਲਦਾ ਵਿੱਚੋਂ। ਬਾਈ ਕਹਿੰਦਾ ਜਦੋਂ ਸਾਹ ਲੈਂਦਾ ਸੀ ਐਂ ਨਿਕਲਦਾ ਸੀ ਜਿਵੇਂ ਅੰਦਰੋਂ ਪ੍ਰੈਸ਼ਰ ਨਾਲ ਬਲੱਡ ਨਿਕਲਦਾ ਹੋਵੇ। Waheguru ਮਿਹਰ ਕਰਨ, ਵੀਰ ਦਾ ਬਲੱਡ ਵੀ ਪੂਰਾ, ਅਰਦਾਸ ਕਰਿਓ ਬਸ। ਠੀਕ ਹੈ ਬਾਈ ਜੀ, ਖਾਲਸਾ waheguru.